ਹੋਨਤਾ ਕੀ ਜਿਹੜੀ ਬੁਢਲੀ ਜਾਂਚ ਦੇ ਵਿੱਚ ਹੀ ਸਾਹਮਣੇ ਆਇਆ ਜੀ ਇੱਕ ਨਾਮ ਨੂੰ ਵਿਅਕਤੀ ਇੱਥੇ ਆਇਆ ਜੀ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਉਹਨੇ ਆ ਕੇ ਜਸਵੰਤ ਸਿੰਘ ਜਿਹੇ ਇੱਥੇ ਆੜ ਦਾ ਕੰਮ ਕਰਦੇ ਇਹ ਦੁਬਲੀ ਦੇ ਇਹਨਾਂ ਦੀ ਇੱਥੇ ਵੀ ਆ ਤੇ ਕੋਟ ਬੁੱਡੇ ਵੀ ਆੜ ਤੇ ਆ ਦੁਬਲੀ ਪਿੰਡ ਵੀ ਆੜ ਤੇ ਉਹ ਨਾਮ ਨੂੰ ਬੰਦਾ ਜਿਹੜਾ ਉਹਨੇ ਮੂੰਹ ਬੰਦਿਆ ਹੋਇਆ ਹੈ ਉਹਨੇ ਆ ਕੇ ਇਹਨਾਂ ਦੇ ਗੋਲੀਆਂ ਮਾਰੀਆਂ ਕੀ ਮਾਮਲਾ ਲੱਗਦਾ ਸਰ ਕੋਈ ਫਰੋਤੀ ਦਾ ਮਾਮਲਾ ਹੈਗਾ ਕੁਝ ਉਹ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਸਾਹਮਣੇ ਗੱਲ ਆਊਗੀ ਫਿਲਹਾਲ ਤੇ ਸਾਡੇ ਪਹਿਲਾਂ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਸੀਗੀ ਕੋਈ ਸੈਪਰੇਟ ਕੋਈ ਪਾਰਟ ਨਿਕਲਿਆ ਤੇ ਉਹਦੇ ਬਾਰੇ ਕਿੰਨੇ ਫੈਰ ਹੋਏ ਜੀ ਕਿੰਨੇ ਫੈਰ ਹੋਏ ਜੀ ਫੈਰ ਹੁਣ ਵੈਰੀਫਾਈ ਕਰ ਰਹੇ ਆ ਵੀ ਕਿੰਨੇ ਹੋਏ ਆ ਜੀ ਜੀ ਬਾਕੀ ਉਥੋਂ ਖੋਲ ਪਿਆ ਕੀ ਦੁਸ਼ਮਣੀ ਲੱਗਦੀ ਸਰ ਕੀ ਕੀ ਰੰਜਿਸ਼ ਲੱਗਦੀ ਦਿਸਦੀ ਇਹ ਹੁਣ ਜੋ ਪਰਿਵਾਰ ਸਟੇਟਮੈਂਟ ਦੇਊਗਾ ਉਹਦੇ ਹਿਸਾਬ ਨਾਲ ਜੋ ਵੀ ਆਪਾਂ ਅਗਲੀ ਕਾਰਵਾਈ ਦਰਜ ਕਰੀ ਕਾਰਵਾਈ ਪੜਚਾਅ ਦਰਜ ਕਰ ਰਹੇ ਆ ਜੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਗੱਲ ਆਊਗੀ ਉਸ ਤੋਂ ਬਾਅਦ ਤਾਂ ਫੇਰ ਦੱਸਾਂਗੇ ਇਹ ਸਰ ਇੱਕ ਜਣੇ ਦੀ ਗੋਲੀ ਵਿੱਚ ਜੀ ਇੱਕ ਬੰਦੇ ਦੇ ਵੱਜੀ ਜੀ ਸਰਪੀ ਪ੍ਰੋਤੀਪੂਜਾ ਮਸਲਾ ਕੋਈ ਇਹਨਾਂ ਨੇ ਪਹਿਲਾਂ ਤੇ ਸਾਨੂੰ ਰੂਏ ਦੇ ਬਾਰੇ ਕੋਈ ਅਜੇ ਜਾਣਕਾਰੀ ਨਹੀਂ ਦਿੱਤੀ ਜੇ ਕੋਈ ਹੋਊਗੀ ਇਹਨਾਂ ਦੀ ਸੈਪਰੇਟ ਇਹਨਾਂ ਨੂੰ ਆਈ ਹੋਊਗੀ ਤਾਂ ਉਹ ਵੀ ਤਬਦੀਸ਼ ਚ ਆਊਗਾ ਤੇ ਉਹਦੇ ਬਾਰੇ ਵੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਡੀਪਲੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਇਆ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਠੀਕ ਹੈ ਥੈਂਕ ਯੂ ਜੀ ਕੀ ਨਾਮ ਹੈ ਜੀ ਆਪਣਾ ਆਪਣਾ ਨਾਮ ਹੈ ਜਨਤ ਸਿੰਘ ਜੀ ਕਿਹੜਾ ਪਿੰਡ ਹੈ ਪਿੰਡ ਦਬਲੀ ਜੀ ਕੀ ਮਸਲਾ ਹੈ ਆੜਾ ਗੋਲੀਆਂ ਚੱਲੀਆਂ ਤੇ ਹਾਂ ਨਹੀਂ ਮਸਲਾ ਕੀ ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰ-ਮਗਰ ਐਸੇ ਮੰਗਦੇ ਸੀ ਕਦੀ ਕਦੀ ਮਾਤਰ ਵਿਚਾਰਾ ਬੰਦਾ ਚਲੋ ਬੰਦਾ شریف ਸੀ ਸਾਰੇ ਪਿੰਡ ਦਾ ਸਾਂਝਾ ਸੀ ਕਦੀ ਕਿਸੇ ਨੂੰ ਮੈਨੇ ਕੋਈ ਗਰੀਬ ਆ ਗਿਆ ਗੁਰਬਾ ਆ ਗਿਆ ਕੋਈ ਲੈਣੇ ਵਾਲਾ ਕੋਈ ਦੇਣੇ ਵਾਲਾ ਕੋਈ ਉਦਾਂ ਫਿਰ ਵੀ ਆ ਕੇ ਮੰਗੇ ਤਾਂ ਕਿਸੇ ਨੂੰ ਮੋੜਦਾ ਨਹੀਂ ਸੀ ਬਹੁਤ ਜਿਆਦਾ ਬੰਦਾ ਨੇਕ ਸੀਗਾ ਤੇ ਬਹੁਤ ਧੱਕਾ ਆਇਆ ਵਿਚਾਰਾ ਬੈਠਾ ਸੀ ਦੁਕਾਨ 'ਚ ਹਾਬ ਕਰਨ ਰਿਹਾ ਆਏ ਆ ਦੋ ਜਣੇ ਤੇ ਇੱਕ ਮੋਟਰਸਾਈਕਲ ਤੇ ਇੱਕ ਥੱਲੇ ਉਤਰਿਆ ਜਦੋਂ ਨੇ ਮਾਰੀਆਂ ਗੋਲੀਆਂ ਇੱਕ ਨੂੰ ਮਾਰ ਕੇ ਗਾਹ ਗਏ ਇਹਦਾ ਜਿਲ੍ਹ ਮੌਜੂਦ ਇਹ ਪੀਨਾ ਕੀ ਨਾ ਇਹਦਾ ਇਹਦਾ ਨਾ ਉਤਰਾਂ ਤੇ ਬਿੱਟੂ ਬਿੱਟੂ ਆਂਦੇ ਆ ਤਾਂ ਸਿੱਧੇ ਨਾਂ ਦਾ ਪਤਾ ਨਹੀਂ ਕੀ ਆ ਬਿੱਟੂ ਬਿੱਟੂ ਸਿੰਘ ਉਮਰ ਕਿੰਨੀ ਹੋਦੀ ਉਮਰ ਹੋਊਗੀ 35 ਸਾਲ ਦੀ ਉਮਰ 40 ਦੀ ਉਹ ਵੀ 40 ਕੇ ਸਾਲ ਦੀ ਉਮਰ ਹੋਊਗੀ ਇਹ ਕੀ ਮਸਲਾ ਕੋਈ ਫਰੋਤੀ ਕੋਈ ਦਾ ਹਾਂ ਫਰੋਤੀ ਮੰਗਦੇ ਸੀ ਇਹ ਤੋਂ ਵਿਚਾਰ ਪਤਾ ਲੱਗਾ ਕੰਮ ਆਏਗਾ ਨਹੀਂ ਪਤਾ ਨਹੀਂ ਇਹਨਾਂ ਨਹੀਂ ਪਤਾ ਕਿ ਕੌਣ ਮੰਗਦਾ ਸੀ ਕੌਣ ਨਹੀਂ ਮੰਗਦਾ ਇਹਨਾਂ ਨੂੰ ਚਲੋ ਆਪਦਾ ਬੰਦੋਬਸਤ ਕਰੀ ਫਿਰਦੇ ਪਰ ਹੁਣ ਆਏ ਦੋ ਜਣੇ ਬੈਠਾ ਦੁਕਾਨੇ ਤੇ